ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਫੌਜ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਬੇਨਤਾ ਹੈ ਜੀ ਵੀ ਇਹ ਜਿਹੜਾ ਰਸੂਲਪੁਰ ਵਾਲਾ ਮਹਿਰੋਂ ਦੇ ਉਲਟ ਭੁਗਤ ਰਿਹਾ, ਇਹ ਕਦੇ ਪੰਥ ਦੇ ਹੱਕ 'ਚ ਭੁਗਤੇ ਹੀ ਨਹੀਂ। ਕਦੇ ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੀ ਹੈਗੀ। ਕਦੇ ਇਹਨਾਂ ਨੇ ਉਹ ਡਿਬਰੂਗੜ੍ਹ ਜੇਲ੍ਹ 'ਚ ਸੁੱਟਤਾ ਅੰਮ੍ਰਿਤਪਾਲ ਸਿੰਘ ਨੂੰ, ਇਹਨਾਂ ਨੇ ਕਦੇ ਉਹਦੇ ਹੱਕ 'ਚ ਨਹੀਂ ਕੋਈ ਗੱਲ ਕਰੀ ਇਹਨਾਂ ਨੇ। ਇਹ ਜਦੋਂ ਵੀ ਇਹ ਕੁੱਤੇ ਭੌਂਕੇ ਨੇ ਤੇ ਇਹ ਪੰਥ ਦੇ ਉਲਟ ਹੀ ਭੁਗਤੇ ਨੇ। ਤੇ ਅਸੀਂ ਵੀ ਪੰਥ ਦੇ ਪੰਥ ਪਾਤਸ਼ਾਹ ਬਾਬਾ ਬਲਵੀਰ ਸਿੰਘ ਜੀ ਤੇ ਮਹਾਕਾਲ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਬੇਨਤਾ ਕਰਦੇ ਆਂ ਵੀ ਇਹਨੂੰ ਖਾਲਸੇ ਦੀ ਕਚਹਿਰੀ 'ਚ ਬੁਲਾਇਆ ਜਾਵੇ ਤੇ ਇਹਦਾ ਬਾਣਾ ਲਹਾਇਆ ਜਾਵੇ, ਜਿਹੜਾ ਇਹ ਗਲਤ ਬਚਨ ਕਰਦਾ ਬਾਣਾ ਪਾ ਕੇ ਜਾਂ ਗਲਤ ਇਹ ਉੱਤੇ ਬੈਠਾ ਬਕਵਾਸ ਮਾਰਦਾ। ਵੀ ਉਹ ਇਹ ਰਾਜੇ ਰਾਜ ਨਾਲ ਹੀ ਗੱਲ ਕਰ ਲੇ, ਰਾਜਾ ਰਾਜ ਸਿੰਘ ਖਾਲਸਾ ਜੀ ਨਾਲ ਹੀ ਗੱਲ ਕਰ ਲੇ। ਉਹ ਕਹਿੰਦਾ ਵੀ ਪੰਜ ਪੰਜ ਦਿਨ ਨਹਾਉਂਦਾ ਨਹੀਂ। ਇਹ ਇਹੋ ਜਿਹੇ ਗੰਦੇ ਬੰਦੇ, ਦੱਸੋ ਤੁਸੀਂ ਇਹ ਸਿੱਖੀ ਦਾ ਬਾਣਾ? ਬਾਰਾਂ ਵਜੇ ਦਾ ਪਹਿਰਾ ਸਿੱਖਾਂ ਦਾ, ਬਾਰਾਂ ਵਜੇ ਦਾ, ਰਾਤ ਦੇ ਬਾਰਾਂ ਵਜੇ ਦਾ ਜੇ ਲੋਕ ਸੌਂਦੇ ਨੇ ਉਦੋਂ ਸਿੱਖ ਇਸ਼ਨਾਨ ਕਰਕੇ ਚੌਂਕੜਾ ਲਾ ਲੈਂਦਾ। ਇਹਨੂੰ ਇਹਨੂੰ ਸਮਾਂ ਇਹਨੂੰ ਇਹ ਪਤਾ ਹੀ ਨਹੀਂ ਵੀ ਅਸੀਂ ਕੀ ਆ। ਮੰਦਰਾਂ 'ਚ ਲੰਗਰ ਲਾਉਂਦਾ। ਅਸੀਂ ਇਹ ਕਿਸੇ ਵੀ ਮੰਦਰ ਦੇ ਜਾਂ ਕਿਸੇ ਵੀ ਉਹਦੇ ਧਿਰ ਦੇ ਅਸੀਂ ਵਿਰੋਧੀ ਨਹੀਂ ਹੈਗੇ, ਪਰ ਅਸੀਂ ਇਹ ਕਹਿੰਦੇ ਆ ਵੀ ਯਾਰ ਤੁਸੀਂ ਜੋ ਹੈਗੇ ਹੋ ਘੱਟੋ ਘੱਟ ਉਹ ਤਾਂ ਪਹਿਲਾਂ ਬਣ ਕੇ ਦਿਖਾਓ, ਤੁਸੀਂ ਗਾਹਾਂ ਤੁਰ ਪਏ ਪ੍ਰਚਾਰ ਕਰਨ। ਇਹਨੇ ਕਦੇ ਕਰੋਨਾ 'ਚ ਕੋਈ ਲੰਗਰ ਲਾਇਆ ਜਾਂ ਕੋਈ ਸਿੱਖਾਂ ਵਾਸਤੇ ਜਾਂ ਸੰਗਤ ਵਾਸਤੇ ਕੋਈ ਭਲੇ ਦਾ ਕੰਮ ਕਰਿਆ? ਕੋਈ ਇੱਕ ਕੰਮ ਤਾਂ ਦੱਸੇ ਵੀ ਅਸੀਂ ਪੰਜਾਬ ਵਾਸਤੇ ਜਾਂ ਪੰਜਾਬਾਂ ਦੇ ਪੰਜਾਬ ਦੇ ਹੱਕਾਂ ਵਾਸਤੇ ਇਹਨੇ ਕੋਈ ਕੰਮ ਕੀਤਾ ਹੋਵੇ।
ਤੁਸੀਂ ਮੰਨਦੇ ਹੋ ਕਿ ਇਹ ਆਰਐਸਐਸ ਦੇ ਬੰਦੇ ਹੋ ਸਕਦੇ ਆ?
ਬਿਲਕੁਲ ਆਰਐਸਐਸ ਦੇ ਬੰਦੇ ਨੇ ਜੀ। ਹਾਂਜੀ, ਬਿਲਕੁਲ ਆਰਐਸਐਸ ਦੇ ਬੰਦੇ।
ਸਿੱਖ ਜਥੇਬੰਦੀ ਦਾ ਕਿਵੇਂ ਕੀ ਐਕਸ਼ਨ ਲੈਣਾ ਚਾਹੀਦਾ?
ਸਿੱਖ ਜਥੇਬੰਦੀਆਂ ਨੂੰ ਇਹਨਾਂ ਦਾ ਇਹਦਾ ਬਾਣਾ ਲਾਹੁਣਾ ਚਾਹੀਦਾ, ਇਹਦੀ ਬਾਹਮਣੀ ਲਾਲ ਕਰਨੀ ਚਾਹੀਦੀ, ਇਹਦੀ ਸੇਵਾ ਹੋਣੀ ਚਾਹੀਦੀ ਹੈ ਤਸੱਲੀ ਬਖਸ਼।
ਕਰਾਂਗੇ ਜਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ।
ਔਰ
ਬਾਬਾ, ਸੋਸ਼ਲ ਮੀਡੀਆ ਤੇ ਹਲੇ ਬਹੁਤ ਸਾਰੀ ਜੋ ਲੜਕੀਆਂ ਨੇ ਉਹ ਇਹ ਵੀਡੀਓ ਪਾਉਣ ਦਾ ਦਾਅਵਾ ਕਰਦੇ ਵੀ ਅਸੀਂ ਪਾਵਾਂਗੇ ਵੀਡੀਓ, ਨੂੰ ਕਿੱਦਾਂ ਰੋਕ ਸਕਦੇ?
ਪਾ ਦੇਣੀ ਹੈ, ਖਾਲਸੇ ਨੇ ਨੱਥ ਪਾ ਦੇਣੀ ਹੈ ਜੀ। ਪਾਉਣ ਦੋ ਵੀਡੀਓ, ਪਾਉਣ ਦੋ, ਨੱਥ ਪਾ ਦੇਣੀ ਆ। ਜਦੋਂ ਖਾਲਸਾ ਜਿੱਧਰ ਨੂੰ ਜਿਹੜੇ ਕੰਮ ਨੂੰ ਤੁਰ ਪਏ ਉਹ ਫਿਰ ਫਤਿਹ ਹੀ ਹੁੰਦਾ। ਉਹ ਕਦੇ ਅੜਿਆ ਨਹੀਂ ਹੈਗਾ, ਨਾ ਅੜਿਆ ਨਾ ਅੜਨਾ। ਉਹ ਗੁਰੂ ਸਾਹਿਬ ਨੇ ਫਤਿਹ, ਬੜੇ ਬੜੇ ਕਿਲੇ ਫਤਿਹ ਹੋ ਗਏ। ਇਹ ਤਾਂ ਗੱਲ ਹੀ ਕੁਛ ਨਹੀਂ, ਇਹ ਤਾਂ ਲੱਚਰਤਾ ਬੰਦ ਕਰਨਾ ਤਾਂ ਖਾਲਸੇ ਦੇ ਘੰਟਿਆਂ ਕੁ ਦਾ ਕੰਮ ਸੀ, ਉਹ ਮਹਿਰੋਂ ਕਰਤਾ ਗਿਆ। ਘੰਟਿਆਂ ਕੁ ਦਾ ਕੰਮ ਸੀ। ਜਿਹੜੇ ਵੱਡੇ ਵੱਡੇ ਇਹ ਵੀਰ ਉਹਨਾਂ ਨੇ ਨਾ ਬਾਂਦਰ ਵਾਲਿਆਂ ਨੂੰ ਫੋਨ ਕਰਿਆ ਸੀ ਤੇ ਸਾਡੇ ਕੋਲ ਉਹਨਾਂ ਕੋਲ ਜਾ ਨਹੀਂ ਹੋਇਆ। ਫੋਨ ਜ਼ਰੂਰ ਕਰਿਆ ਵੀਰ ਨੇ, ਅਸੀਂ ਕਿਤੇ ਬਿਜੀ ਤੇ। ਉਹ ਕਹਿੰਦੇ ਯਾਰ ਵੀ ਲੋਕ ਦੇਖਦੇ ਨੇ, ਅਸੀਂ ਕਰਦੇ ਆ ਵੀ ਅਸੀਂ ਨਹੀਂ ਬੰਦ ਕਰਦੇ। ਤੇ ਹੁਣ ਪਾਉਂਦੇ ਨੇ ਨਾ ਵੀਡੀਓ ਮਾਫੀ ਦੀਆਂ, ਤੇ ਮਾਫੀ ਪਾਊ ਆ, ਪ- ਪ- ਪੈਣੀ ਆ, ਤੇ ਇਹਨਾਂ ਨੂੰ ਪਾਉਣ ਦੋ ਵੀਡੀਓ ਜਿਹੜੇ ਪਾਉਂਦੇ ਨੇ, ਫਿਰ ਕੋਈ ਗੱਲ ਨਹੀਂ, ਖਾਲਸਾ ਤਿਆਰ ਬਰ ਤਿਆਰ ਆ।
ਬਾਈ, ਕਿਤੇ ਨਾ ਕਿਤੇ ਸਿੱਖ ਅਹ ਸਿੱਖ ਸਰਦਾਰਾਂ ਸਿੰਘ ਚਨਾ ਵੱਲੋਂ ਇੱਕ ਕੁੱਟਮਾਰ ਵੀ ਕੀਤੀ ਗਈ ਆ ਨੌਜਵਾਨ ਦੀ।
ਹਾਂਜੀ ਹਾਂਜੀ ਉਦੋਂ ਇਹਨਾਂ ਦਾ ਮੂੰਹ ਬੰਦ ਤੀ, ਗੂੰ ਤੀ ਇਹਨਾਂ ਦੇ ਮੂੰਹ 'ਚ ਸਾਲਿਆਂ ਦੇ, ਭੌਂਕੇ ਨਹੀਂ ਹੈਗੇ ਕੰਜਰ ਇਹ। ਉਦੋਂ ਬੋਲੇ ਨਹੀਂ। ਉਦੋਂ ਕਿੱਥੇ ਗਿਆ ਸੀ ਹਰਜੀਤ ਸਿੰਘ? ਹਰਜੀਤ ਸਿੰਘ ਨੂੰ ਪੁੱਛੋ ਕੰਜਰ ਨੂੰ, ਕਿੱਥੇ ਸੀ ਉਦੋਂ? ਆਏ ਦਿਨ ਯਾਰ ਸਿੱਖਾਂ ਨਾਲ ਆਏ ਦਿਨ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਸਿੱਖਾਂ ਨਾਲ ਆਏ ਦਿਨ ਧੱਕਾ ਹੋ ਰਿਹਾ। ਇਹ ਇੱਕ ਦਿਨ ਕੱਲਾ ਉਹ ਦਿਨ ਨਹੀਂ ਵੀ ਉਹ ਸਿੰਘ ਨੂੰ ਕੁੱਟਿਆ, ਆਏ ਦਿਨ ਧੱਕਾ ਹੁੰਦਾ ਕਿਤੇ ਨਾ ਕਿਤੇ, ਰੋਜ਼ ਕਿਤੇ ਨਾ ਕਿਤੇ ਸਿੱਖਾਂ ਨਾਲ ਕਿ- ਧੱਕਾ ਹੁੰਦਾ। ਕੱਲ ਵੀ ਨਾਭੇ ਇੱਕ ਸਿੰਘ ਦੀ ਦੁਕਾਨ ਢਾਈ ਗਈ ਨਗਰ ਨਿਗਮ ਵੱਲੋਂ। ਰੋਜ਼ ਇਹ ਕਿਤੇ ਨਾ ਕਿਤੇ ਸਿੱਖਾਂ ਨਾਲ ਧੱਕਾ ਹੁੰਦਾ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਪਰ ਸਿੱਖਾਂ ਦੇ ਕਦੇ ਹੱਕ 'ਚ ਬੋਲੇ ਨੇ ਇਹ?
ਭਾਰਤ ਦੇ ਸੰਵਿਧਾਨ ਤੇ ਕਿੰਨਾ ਯਕੀਨ ਰੱਖਦੇ ਹੋ?
ਕੋਈ ਯਕੀਨ ਨਹੀਂ ਜੀ ਸੰਵਿਧਾਨ ਤੇ। ਸੰਵਿਧਾਨ ਖਾਲਸਾ ਆਪਦਾ ਲਾਗੂ ਕਰੂ ਜਦੋਂ ਖਾਲਸਾ ਰਾਜ ਆਉਣਾ।
ਹਾਂ, ਕੀ ਕਾਰਨ ਕੀ ਮੰਨਦੇ?
ਲਾਲ।
ਕਾਰਨ ਫੇਲੀਅਰ ਆਈ, ਸਰਕਾਰੀ ਫੇਲੀਅਰ ਆ, ਤੇ ਉੱਤੇ ਜਿਹੜੇ ਬੈਠੇ ਨੇ ਟੁਕੜ ਪੋਚ, ਉਹ ਵੀ ਫੇਲੀਅਰ ਨੇ।
ਕਿਵੇਂ?
ਇਹ ਚੱਕ ਚੱਕ ਅੰਦਰ ਠੋਕੀ ਜਾਂਦੇ ਨੇ, ਪੈਂਤੀ ਪੈਂਤੀ ਸਾਲ, ਪੱਚੀ ਪੱਚੀ ਸਾਲ, ਅਠਾਈ ਅਠਾਈ ਸਾਲ ਲੋਕਾਂ ਨੇ ਜੇਲ੍ਹਾਂ ਕੱਟ ਲਈਆਂ, ਜਿਹਦਾ ਕੋਈ ਕਾਨੂੰਨ ਹੀ ਨਹੀਂ ਬਣਦਾ ਇੰਨੇ ਸਾਲ ਜ- ਜੇਲ੍ਹ ਕੱਟਣ ਦਾ, ਤੇ ਕੋਈ ਸੁਣਵਾਈ ਨਹੀਂ ਹੈਗੀ। ਆ ਆ ਬੀਬੀ ਦਾ ਰੋਲ ਰਿਹਾ, ਕੇਸ ਰੋਲ ਰਿਹਾ, ਦਸ ਮਿੰਟ ਪਹਿਲਾਂ ਆਪਣੀ ਗੱਲਬਾਤ ਹੋਈ ਆ, ਤੇ ਉਹ ਕੋਈ ਸੁਣਵਾਈ ਨਹੀਂ ਹੈਗੀ, ਕੋਈ ਸੁਣਦਾ ਹੀ ਨਹੀਂ ਹੈਗਾ।
ਭਾਈ ਹਰਜੀਤ ਸਮਾਣੇ ਸਮਾਣੇ ਸਿੰਘ ਟਾਵਰ ਤੇ ਬੈਠੇ ਬਾਬਾ ਜੀ।
ਤੇ ਹਾਂ, ਸਮਾਣੇ ਸਿੰਘ ਕਾਨੂੰਨ ਬਣਾਉਣ ਵਾਸਤੇ ਇੱਕ ਟਾਵਰ ਤੇ ਚੜਿਆ ਹੋਇਆ ਜੀ, ਤੇ ਉਹ ਦੇਖੋ ਤੁਸੀਂ ਉਹਦੇ ਕੋਲ ਕਿੰਨੇ ਕੁ ਪੱਤਰਕਾਰ ਜਾਂ ਕਿੰਨੇ ਕੁ ਪੰਥ ਇਹ ਪਹੁੰਚ ਗਏ, ਜਾਂ ਇਹ ਹਰਜੀਤ ਪਹੁੰਚ ਗਿਆ ਹੋਵੇ।
ਸਿਹਤ ਬਹੁਤ ਸਿਹਤ ਬਹੁਤ ਡਾਊਨ ਹੋ ਰਹੀ ਹੈ।
ਤੇ ਇੰਨੀ ਦੇਖੋ ਤੁਸੀਂ ਕਿੰਨੀ ਗਰਮੀ ਆ, ਥੱਲੋਂ ਉਹ ਘੱਟੋ ਘੱਟ ਦੋ ਤਿੰਨ ਸੌ ਫੁੱਟ ਉੱਤੇ ਉੱਤੇ ਬੈਠਾ ਜੀ ਟਾਵਰ ਦੇ ਉੱਤੇ, ਤੇ ਉਹਦੇ ਕੋਲ ਕੋਈ ਗਈ ਨਹੀਂ ਕੋਈ। ਇਹਨਾਂ ਨੇ ਇਹ ਕਿੱਥੇ ਗਏ, ਉਹਦੇ ਰਸੂਲਪੁਰ ਵਾਲਾ ਕਿੱਥੇ ਗਏ, ਇਹਨੂੰ ਉਹ ਨਹੀਂ ਦਿਖੇ ਹੈਗੇ।
ਸਿਹਤ ਡਾਊਨ ਹੋ ਰਹੀ ਹੈ।
ਆਖਰੀ ਸਵਾਲ, ਸਿੱਖ ਜਥੇਬੰਦੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਿੱਖ ਜਥੇਬੰਦੀਆਂ ਨੂੰ ਅਪੀਲ ਇਹ ਕਰਦੇ ਆ ਜੀ, ਜਿਹੜੇ ਇਹ ਬਾਣਾ ਪਾ ਕੇ ਸਿੱਖਾਂ ਦੇ ਉਲਟ ਭੁਗਤਦੇ ਨੇ ਜਾਂ ਬਾਣੇ ਦੇ ਵਿੱਚ ਜਿਹੜੇ ਮਸੰਦ ਪੂਹਲੇ ਵੜੇ ਹੋਏ ਨੇ, ਇਹਨਾਂ ਦਾ ਨੰਬਰ ਲਾਇਆ ਜਾਵੇ, ਇਹਨੂੰ ਬਿਠਾ ਕੇ ਇਹਨਾਂ ਦਾ ਜੋ ਬਣਦੀ ਆ ਪੰਥ ਦੀ ਕਾਰਵਾਈ ਜਾਂ ਸਜ਼ਾ ਜੋ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।